ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Maskeen ji ਆਪਣੀ ਕਥਾ ਵਿੱਚ ਦੱਸ ਰਹੇ ਸੀ ਕਿ ਮਨ ਦਾ ਰਸ ਕਿੱਥੇ ਬਣਦਾ ਆ। Maskeen ਸਾਹਿਬ ਕਹਿੰਦੇ ਕਿ ਕਈ ਬੰਦੇ ਲੰਗਰ ਹਾਲ ਵਿੱਚ ਦੋ ਦੋ ਘੰਟੇ ਗੱਪਾਂ ਮਾਰੀ ਜਾਣਗੇ ਤੇ ਜੇ ਕਿਤੇ ਕੀਰਤਨੀਆ ਕੀਰਤਨ ਕਰਦਾ ਹੋਇਆ ਪੰਜ ਮਿੰਟ ਉੱਤੇ ਲਾ ਗਿਆ ਤਾਂ ਚਰਚਾ ਕਰਨਗੇ ਕਿ ਪੰਜ ਮਿੰਟ ਵੱਧ ਕਿਉਂ ਲੈ ਗਿਆ। ਹੁਣ ਕੌਣ ਪੁੱਛੇ ਕਿ ਤੂੰ ਦੋ ਘੰਟੇ ਥੱਲੇ ਬੈਠਾ ਗੱਪਾਂ ਮਾਰਦਾ ਰਿਹਾ, ਇੱਥੇ ਤਾਂ ਤੂੰ ਕੋਈ ਗਿਣਤੀ ਨਹੀਂ ਕੀਤੀ। ਥੱਲੇ ਦੋ ਘੰਟੇ ਇੰਜ ਲੰਘ ਗਏ ਜਿਵੇਂ ਦੋ ਮਿੰਟ ਹੋਣ। ਸਾਰੀਆਂ ਘਰੇਲੂ ਗੱਲਾਂ ਹੀ ਚੱਲੀਆਂ ਜਾਂ ਇੱਧਰ ਉੱਧਰ ਦੀਆਂ ਜਾਂ ਫਿਰ ਕਾਰੋਬਾਰੀ ਗੱਲਾਂ ਕੀਤੀਆਂ ਹੋਣਗੀਆਂ, ਸੰਸਾਰੀ ਹੀ ਕੀਤੀਆਂ ਹੋਣਗੀਆਂ। ਕੀ ਕਾਰਨ ਹੈ? ਇਹੀ ਕਿ ਨਿਰਾਕਾਰ ਦੀ ਗੱਲ ਨਾਲ ਤਾਲਮੇਲ ਨਹੀਂ ਬੈਠਦਾ। ਪਤਾ ਹੈ ਮਨੁੱਖ ਦਾ ਰਸ ਕਿੱਥੇ ਬਣਦਾ ਹੈ, ਆਨੰਦ ਕਿੱਥੇ ਬਣਦਾ ਹੈ? ਜਿੱਥੇ ਮਨ ਦਾ ਤਾਲਮੇਲ ਬੈਠ ਜਾਵੇ। ਜੇ ਤਾਲਮੇਲ ਨਾ ਬੈਠੇ ਤਾਂ ਮਨ ਦਾ ਰਸ ਨਹੀਂ ਬਣਦਾ। ਵੇਖੋ, ਵਾਜੇ ਦੀ ਸੁਰ ਕਿਸੇ ਹੋਰ ਪਾਸੇ ਜਾਵੇ ਤੇ ਤਬਲੇ ਦਾ ਤਾਲ ਕਿਸੇ ਹੋਰ ਪਾਸੇ ਜਾਵੇ ਤਾਂ ਸਿਆਣੇ ਬੰਦੇ ਨੇ ਕਹਿ ਦੇਣਾ ਕਿ ਇਹ ਸੰਗੀਤ ਨਹੀਂ, ਰੋਣਾ ਪਿੱਟਣਾ ਹੋ ਰਿਹਾ ਹੈ। ਸੁਰ ਕਿਸੇ ਪਾਸੇ ਜਾ ਰਹੀ ਹੈ ਤੇ ਤਾਲ ਕਿਸੇ ਹੋਰ ਪਾਸੇ ਜਾ ਰਹੀ ਹੈ। ਜਿੱਥੇ ਸੁਰ ਤਾਲ ਇੱਕ ਨਾ ਹੋਣ, ਰਸ ਨਹੀਂ ਬਣਦਾ। ਕਈਆਂ ਦਾ ਬਾਣੀ ਨਾਲ ਤਾਲਮੇਲ ਨਹੀਂ ਬੈਠਦਾ। ਬਾਣੀ ਨਿਰਵੈਰ ਦੀ ਗੱਲ ਕਰਦੀ ਹੈ, ਪਰ ਮਨੁੱਖ ਦਾ ਹਿਰਦਾ ਵੈਰ ਨਾਲ ਭਰਿਆ ਹੋਇਆ ਹੈ, ਤਾਲਮੇਲ ਨਹੀਂ ਬੈਠਦਾ। ਬਾਣੀ ਨਿਰੰਕਾਰ ਦੀ ਹੈ ਤੇ ਮਨੁੱਖ ਦਾ ਹਿਰਦਾ ਵਾਸ਼ਨਾ ਨਾਲ ਭਰਿਆ ਹੋਇਆ ਹੈ, ਤਾਂ ਤਾਲਮੇਲ ਨਹੀਂ ਬੈਠਦਾ। ਬਾਣੀ ਤਾਂ ਸਮਦ੍ਰਿਸ਼ਟ ਦੀ ਗੱਲ ਕਰਦੀ ਹੈ ਤੇ ਹਿਰਦਾ ਮਨੁੱਖੀ ਵਿਤਕਰਿਆਂ ਨਾਲ ਭਰਿਆ ਪਿਆ ਹੈ, ਇਸ ਲਈ ਤਾਲਮੇਲ ਨਹੀਂ ਬੈਠਦਾ। ਬਾਣੀ ਦਇਆ ਦੇ ਸਾਗਰ ਦੀ ਹੈ, ਪਰ ਮਨੁੱਖ ਬੰਦਾ ਕਠੋਰਤਾ ਨਾਲ ਭਰਿਆ ਪਿਆ ਹੈ, ਇਕਸਾਰਤਾ ਨਹੀਂ ਬਣਦੀ। ਬਾਣੀ ਉਸ ਵਿਸ਼ਾਲ ਤੇ ਫਰਾਖ ਦਿਲ ਵਾਲੇ ਦੀ ਹੈ ਤੇ ਬੰਦੇ ਤੰਗ ਦਿਲ ਨੇ, ਇਸ ਲਈ ਬਾਣੀ ਨਾਲ ਸਾਂਝ ਨਹੀਂ ਬਣਦੀ। ਸਾਂਝ ਨਹੀਂ ਬਣਦੀ ਤਾਂ ਬਾਣੀ ਵਿੱਚੋਂ ਰਸ ਪ੍ਰਾਪਤ ਨਹੀਂ ਹੁੰਦਾ। ਗੰਦੇ ਗੀਤਾਂ ਨਾਲ ਤਾਲਮੇਲ ਬੈਠ ਜਾਂਦਾ ਹੈ ਤੇ ਮਨੁੱਖ ਦਾ ਰਸ ਬਣ ਜਾਂਦਾ ਹੈ। ਮੈਂ ਇੱਕ ਸਮੇਂ ਮਲੇਸ਼ੀਆ ਦੇ ਸ਼ਹਿਰ ਮਲਾਇਕਾ ਵਿੱਚ ਕਥਾ ਕਰਨ ਗਿਆ। ਉੱਥੇ ਇੱਕ ਮਹਾਂਪੁਰਸ਼ ਦੀ ਬਰਸੀ ਮਨਾਈ ਗਈ ਸੀ। ਚਾਰ ਦਿਨ ਲਈ ਦਾਸ ਉੱਥੇ ਗਿਆ ਸੀ। ਉਸ ਤੋਂ ਪਹਿਲਾਂ ਪੀਜੇ ਇੱਕ ਗੁਰਦੁਆਰਾ ਹੈ, ਇੱਕ ਦਿਨ ਦੀ ਹਾਜ਼ਰੀ ਉੱਥੇ ਸੀ। ਮੈਨੂੰ ਹੈਰਾਨਗੀ ਹੋਈ, ਉੱਥੇ ਚਾਰ ਪੰਜ ਜਥੇ ਪਹੁੰਚੇ ਹੋਏ ਸਨ, ਦਾਸ ਵੀ ਪਹੁੰਚਿਆ ਹੋਇਆ ਸੀ। ਉਸ ਦਿਨ ਉੱਥੇ ਸੰਗਤ ਵਿੱਚ ਚਾਰ ਪੰਜ ਬੰਦੇ ਹੀ ਆਏ। ਉਂਝ ਉੱਥੇ ਦੋ ਢਾਈ ਹਜ਼ਾਰ ਦਾ ਇਕੱਠ ਹੁੰਦਾ ਸੀ। ਜਥੇ ਚਾਰ ਪੰਜ ਨਾਮੀ ਸਨ, ਇੱਕ ਦੋ ਕਥਾਵਾਚਕ ਦਰਬਾਰ ਸਾਹਿਬ ਤੋਂ ਵੀ ਆਏ ਹੋਏ ਸਨ। ਪੂਰਾ ਇੰਤਜ਼ਾਮ ਸੀ, ਪਰ ਸੰਗਤ ਨਾ ਆਈ। ਖੈਰ, ਮੈਂ ਆਪਣੀ ਹਾਜ਼ਰੀ ਭਰ ਕੇ ਤੁਰ ਪਿਆ। ਉੱਥੋਂ ਦੂਸਰੇ ਥਾਂ ਤੇ ਜਾਣਾ ਸੀ, ਦੂਸਰਾ ਪ੍ਰੋਗਰਾਮ ਉੱਥੋਂ ਦੂਰ ਸੀ ਤੇ ਸੁਭਾਵਿਕ ਜਿਹੜਾ ਸੱਜਣ ਮੈਨੂੰ ਗੱਡੀ ਤੇ ਲੈ ਕੇ ਜਾ ਰਿਹਾ ਸੀ ਉਸ ਨੂੰ ਮੈਂ ਪੁੱਛਿਆ, ਕੀ ਗੱਲ ਹੈ, ਅੱਜ ਕਿਉਂ ਨਹੀਂ ਸੰਗਤ ਆਈ? ਤਾਂ ਉਹ ਕਹਿਣ ਲੱਗਾ ਕਿ ਅੱਜ ਦਲੇਰ ਮਹਿੰਦੀ ਆਇਆ ਹੋਇਆ ਹੈ, ਤੁਹਾਨੂੰ ਕੌਣ ਸੁਣੇ, ਅੱਜ ਕੀਰਤਨ ਕਿਸ ਨੇ ਸੁਣਨਾ ਹੈ? ਭਾਵੇਂ ਚੋਟੀ ਦੇ ਕਿਤਨੇ ਵੀ ਮਹਾਨ ਰਾਗੀ ਹੋਣ, ਭਾਵੇਂ ਤੁਸੀਂ ਗੁਰਬਾਣੀ ਦਾ ਫਲਸਫਾ ਘੋਟੋ, ਪਰ ਉਹਨਾਂ ਨੇ ਟੋਏ ਟੱਪੇ ਸੁਣਨੇ ਨੇ। ਤੁਹਾਡੀਆਂ ਗੱਲਾਂ ਕਿਸ ਨੇ ਅੱਜ ਸੁਣਨੀਆਂ ਨੇ? ਫਿਰ ਮੈਨੂੰ ਅਸਲੀਅਤ ਦਾ ਪਤਾ ਚੱਲਿਆ ਤੇ ਜਦੋਂ ਉਸ ਨੇ ਆਖਿਆ ਕਿ ਗਿਆਨੀ ਜੀ, ਐਸਾ ਕਿਉਂ ਹੋ ਜਾਂਦਾ ਹੈ, ਤਾਂ ਮੈਂ ਕਿਹਾ ਉੱਥੇ ਤਾਲਮੇਲ ਬੈਠ ਜਾਂਦਾ ਹੈ। ਹਿਰਦਾ ਕਾਮ ਨਾਲ ਭਰਿਆ ਹੋਇਆ ਹੈ, ਤਾਲਮੇਲ ਬੈਠ ਜਾਂਦਾ ਹੈ। ਹਿਰਦਾ ਵਾਸ਼ਨਾ ਨਾਲ ਭਰਿਆ ਹੋਇਆ ਹੈ, ਤਾਲਮੇਲ ਬੈਠ ਜਾਂਦਾ ਹੈ, ਰਸ ਬਣ ਜਾਂਦਾ ਹੈ। ਹਿਰਦਾ ਅਹੰਕਾਰ ਨਾਲ ਭਰਿਆ ਹੋਇਆ ਹੈ, ਹੰਕਾਰ ਨਾਲ ਭਰੇ ਗੀਤ ਸੁਣ ਕੇ ਮਨੁੱਖ ਦਾ ਤਾਲਮੇਲ ਬੈਠ ਜਾਂਦਾ ਹੈ, ਰਸ ਬਣ ਜਾਂਦਾ ਹੈ। ਹਿਰਦਾ ਵਾਸਨਾ ਨਾਲ ਭਰਿਆ ਹੋਇਆ ਹੈ ਤੇ ਸੰਸਾਰੀ ਗੀਤ ਨੇ, ਉਹਨਾਂ ਨਾਲ ਤਾਲਮੇਲ ਬੈਠ ਜਾਂਦਾ ਹੈ। ਜਿੱਥੇ ਤਾਲਮੇਲ ਬੈਠੇ, ਉੱਥੇ ਰਸ ਬਣ ਜਾਂਦਾ ਹੈ।